ਕ੍ਰਿਸਮਸ ਦੇ ਸੰਬੰਧ ਵਿੱਚ Believers Eastern Church, Aman Avenue, ਅਠਾਸੀ ਫੁੱਟ ਰੋਡ ਤੋਂ ਕੈਰਲ ਸਿੰਗਿੰਗ ਪ੍ਰੋਗਰਾਮ ਦਾ ਆਯੋਜਨ ਰੈਵਰੈਂਡ ਫਾਦਰ ਸਤਪਾਲ ਮੱਟੂ ਜੀ ਦੀ ਅਗਵਾਈ ਹੇਠ ਕੀਤਾ ਜਾ ਰਿਹਾ ਹੈ। ਸੋਲਾਂ ਦਸੰਬਰ ਨੂੰ ਅਠਾਸੀ ਫੁੱਟ ਰੋਡ, ਤੁੰਗਬਾਲਾ, ਕਿਰਪਾਲ ਕਲੋਨੀ ਅਤੇ ਨਹਿਰੂ ਕਲੋਨੀ ਦੇ ਵੱਖ-ਵੱਖ ਇਲਾਕਿਆਂ ਵਿੱਚ ਇਹਨਾਂ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ, ਜਿੱਥੇ ਪ੍ਰਭੂ ਦੇ ਸ਼ਰਧਾਲੂਆਂ ਵੱਲੋਂ ਕੈਰਲ ਸਿੰਗਿੰਗ ਦੀ ਸਾਰੀ ਟੀਮ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ ਅਤੇ ਪ੍ਰਭੂ ਭੋਜ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਰੈਵਰੈਂਡ ਫਾਦਰ ਸਤਪਾਲ ਮੱਟੂ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪ੍ਰਭੂ ਯਿਸੂ ਦੇ ਆਗਮਨ ਦਿਵਸ ਦੇ ਸੰਬੰਧ ਵਿੱਚ ਬਿਲੀਵਰਸ ਈਸਟਰਨ ਚਰਚ ਵੱਲੋਂ ਵੱਖ-ਵੱਖ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਹਨ ਅਤੇ ਚੌਵੀ ਦਸੰਬਰ ਦੀ ਰਾਤ ਨੂੰ ਚਰਚ ਵਿੱਚ ਵਿਸ਼ੇਸ਼ ਪ੍ਰਾਰਥਨਾ ਸਭਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਪ੍ਰਭੂ ਯਿਸੂ ਦੀ ਮਹਿਮਾ ਦੇ ਗੁਣਗਾਨ ਕੀਤੇ ਜਾਣਗੇ ਅਤੇ ਸਾਰੀ ਸੰਗਤ ਦੀ ਸੁਖ ਸ਼ਾਂਤੀ ਲਈ ਵਿਸ਼ੇਸ਼ ਪ੍ਰਾਰਥਨਾ ਕੀਤੀ ਜਾਵੇਗੀ। ਇਸ ਮੌਕੇ ਇਵੈਂਜਲਿਸਟ ਸਰਦੂਲ ਮਸੀਹ, ਇਵੈਂਜਲਿਸਟ ਦਿਲਬਾਗ ਸਿੰਘ, ਇਵੈਂਜਲਿਸਟ ਕੁਲਵੰਤ ਸਿੰਘ ਅਤੇ ਚਰਚ ਪ੍ਰਧਾਨ ਬ੍ਰਦਰ ਰਣਜੀਤ ਸਿੰਘ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਨੂਰ ਛਾ ਗਿਆ ਜੀ, ਨੂਰ ਛਾ ਗਿਆ, ਨੂਰ ਛਾ ਗਿਆ ਜੀ, ਨੂਰ ਛਾ ਗਿਆ, ਨੂਰ ਛਾ ਗਿਆ ਜੀ, ਨੂਰ ਛਾ ਗਿਆ। ਮੇਰਾ ਯਿਸੂ ਰਾਜਾ ਚਰਨੀ ਦੇ ਵਿੱਚ ਆ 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 ਗਿਆ। ਮੈਂ ਚੱਲਾਂ ਪੱਕੀਆਂ, ਮੈਂ ਚੱਲਾਂ ਪੱਕੀਆਂ, ਚੱਲਾਂ ਪੱਕੀਆਂ, ਮੈਂ ਚੱਲਾਂ ਪੱਕੀਆਂ, ਚੱਲਾਂ ਪੱਕੀਆਂ, ਮੈਂ ਚੱਲਾਂ ਪੱਕੀਆਂ, ਚੱਲਾਂ ਪੱਕੀਆਂ, ਮੈਂ ਚੱਲਾਂ ਪੱਕੀਆਂ। ਮੈਂ ਤਾਂ ਯਿਸੂ ਜੀ ਦੇ ਆਉਣ ਦੀਆਂ ਆਸਾਂ ਰੱਖੀਆਂ।
ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲੇ ਉਹਨਾਂ ਨੇ ਧਰਤੀ ਦੇ ਉੱਤੇ ਜਨਮ ਲਿਆ। ਉਹਨਾਂ ਦਾ ਜਨਮ ਅਨੋਖਾ ਸੀ ਕਿ ਇੱਕ ਤਾਰਾ ਚਮਕਿਆ ਅਨੋਖੇ ਤਰੀਕੇ ਦੇ ਨਾਲ। ਹਰ ਦਿਨ ਚੜ੍ਹਦਾ ਸੀ, ਰਾਤ ਬੀਤਦੀ ਸੀ, ਪਰ ਇੱਕ ਰਾਤ ਇਸ ਤਰ੍ਹਾਂ ਦੀ ਆਈ ਜਿਹਦੇ ਵਿੱਚ ਸਭ ਤਾਰੇ ਤਾਂ ਚਮਕ ਰਹੇ ਸੀ, ਪਰ ਇੱਕ ਤਾਰਾ ਸੀ ਜਿਹੜਾ ਬਹੁਤ ਹੀ ਅਨੋਖਾ ਤਾਰਾ ਸੀ, ਜਿਹਨੂੰ ਦੇਖ ਕੇ ਉਸ ਸਮੇਂ ਦੇ ਸ਼ਾਸਤਰੀ, ਉਸ ਸਮੇਂ ਦੇ ਪ੍ਰੋਹਿਤ ਇੰਨੇ ਹੈਰਾਨ ਹੋਏ ਵੀ ਇਹ ਤਾਰਾ ਪ੍ਰਭੂ ਯਿਸੂ ਮਸੀਹ ਦੇ ਜਨਮ ਦਾ ਚਿੰਨ੍ਹ ਹੈ। ਔਰ ਇੱਥੇ ਗੱਲ ਖਤਮ ਨਹੀਂ ਹੁੰਦੀ, ਤਾਰਾ ਚਮਕਿਆ ਤਾਂ ਉਸ ਤੋਂ ਬਾਅਦ ਆ ਤਾਰੇ ਨੇ ਚੱਲਣਾ ਸ਼ੁਰੂ ਕੀਤਾ। ਔਰ ਤੀਸਰੀ ਗੱਲ ਇਹ ਵੀ ਤਾਰਾ ਉੱਥੇ ਜਾ ਕੇ ਖੜ੍ਹਾ ਹੋ ਗਿਆ ਜਿੱਥੇ ਮੁਕਤੀਦਾਤਾ ਯਿਸੂ ਮਸੀਹ ਜੀ ਪੈਦਾ ਹੋਏ। ਉਹਨਾਂ ਦਾ ਜਿਹੜਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਾਂਦਾ ਹੈ। ਇਹਦੇ ਨਾਲ ਨਾਲ ਹੀ ਉਹਨਾਂ ਨੇ ਵਾਅਦਾ ਵੀ ਕੀਤਾ ਸੀ ਕਿ ਦੁਨੀਆ ਦੇ ਅੰਤ ਵਿੱਚ ਮੈਂ ਆਵਾਂਗਾ। ਉਹਨਾਂ ਦੇ ਆਉਣ ਦੇ ਆਮਦ ਦੇ ਇੰਤਜ਼ਾਰ ਦੇ ਵਿੱਚ ਸਾਰੀਆਂ ਸੰਗਤਾਂ ਸਾਡੇ ਅਠਾਸੀ ਫੁੱਟ ਰੋਡ 'ਤੇ ਪੂਰੇ ਵਰਲਡ ਵਿੱਚ ਹੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤੇ ਬਲੀਵਰ ਈਸਟਰਨ ਚਰਚ ਅਮਨ ਐਵਨਿਊ ਦੇ ਵਿੱਚ ਲਗਾਤਾਰ ਇੱਕ ਤਰੀਕ ਤੋਂ ਪ੍ਰਭੂ ਜੀ ਦੇ ਜਸ਼ਨ ਮਨਾਏ ਜਾ ਰਹੇ ਨੇ।
ਚੌਵੀ ਦੀ ਰਾਤ ਨੂੰ ਬਹੁਤ ਬੜਾ ਇੱਕ ਸਮਾਗਮ ਹੋ ਰਿਹਾ, ਜਿਨ੍ਹਾਂ ਵਿੱਚ ਹਜ਼ਾਰਾਂ ਦੀ ਗੈ ਤਾਦਾਦ ਦੇ ਨਾਲ ਲੋਕ ਅਠਾਸੀ ਫੁੱਟ ਰੋਡ ਤੇ ਚੌਵੀ ਰਾਤ ਨੂੰ ਵੀ ਸੰਗਤਾਂ ਇਕੱਠੀਆਂ ਹੋਈਆਂ ਰਹਿ- ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਪ੍ਰਭੂ ਜੀ ਦੇ ਗੁਣਗਾਨ ਤੇ ਉਹਨਾਂ ਦਾ ਸ਼ੁਭ ਸਮਾਚਾਰ ਸੁਣਾਇਆ ਜਾਵੇਗਾ ਔਰ ਇੱਕ ਸਮਾਜ ਨੂੰ, ਸੰਸਾਰ ਨੂੰ, ਆਏ ਉੱਥੇ ਸ਼ਰਧਾਲੂਆਂ ਨੂੰ ਇੱਕ ਅੱਛੀ ਸੇਧ ਸਿੱਖਿਆ ਦਿੱਤੀ ਜਾਵੇਗੀ। ਔਰ ਉਹਦੇ ਨਾਲ ਹੀ ਫਿਰ ਚੌਵੀ ਤੋਂ ਬਾਅਦ ਪੱਚੀ ਤਰੀਕ ਨੂੰ ਵੀ ਬਹੁਤ ਬੜਾ ਸਮਾਗਮ ਜਿਹੜਾ ਵਾ ਅਠਾਸੀ ਫੁੱਟ ਰੋਡ ਅਮਨ ਐਵਨਿਊ ਦੇ ਵਿੱਚ ਕੀਤਾ ਜਾ ਰਿਹਾ ਹੈ। ਪ੍ਰਭੂ ਯਿਸੂ ਦੇ ਸੇਮ ਉਸੇ ਤਰ੍ਹਾਂ ਹੀ ਕੁਝ ਬੱਚਿਆਂ ਨੇ ਪਰਫਾਰਮੈਂਸ ਕੀਤੀਆਂ ਨੇ ਔਰ ਪ੍ਰਭੂ ਯਿਸੂ ਜੀ ਦੇ ਗੁਣਗਾਨ ਤੇ ਪ੍ਰਭੂ ਯਿਸੂ ਜੀ ਦੇ ਪ੍ਰਵਚਨਾਂ ਦੇ ਨਾਲ ਸ਼ਰਧਾਲੂਆਂ ਨੂੰ ਜਿਹੜਾ ਹੈ ਅ, ਆਸ਼ੀਸ਼ ਦਿੱਤੀ ਜਾਏਗੀ ਵਚਨਾਂ ਦੇ ਨਾਲ।